ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਪੰਜਾਬ ਦਾ ਆਰਾਮਾਦੀ ਪਾਰਟੀ ਦਾ ਜਿਨ੍ਹਾਂ ਨੇ ਤਕਰੀਬਨ 68 ਕਰੋੜ ਰੁਪਏ ਪੂਰੇ ਪੰਜਾਬ ਦਾ ਕਰਜ਼ਾ ਮਾਫ ਕਰਿਆ ਜ ਜਿਹਦੇ ਵਿੱਚੋਂ 242000 ਰੁਪਿਆ ਮੇਰੇ ਹਲਕੇ ਜਲਾਲਾਬਾਦ ਦਾ ਮਾਫਾ ਹੈ ਔਰ 2 ਕਰੋੜ 42 ਲੱਖ ਰੁਪਿਆ ਔਰ ਜਿਹਦੇ ਵਿੱਚੋਂ ਅਸੀਂ ਅੱਜ 73 ਲੱਖ ਰੁਪਏ ਦੇ ਇਹਨਾਂ ਨੂੰ ਸਰਟੀਫਿਕੇਟ ਇਸ਼ੂ ਕਰਿਆ ਜਿਹੜੇ ਸਾਡੇ ਗਰੀਬ ਪਰਿਵਾਰਾਂ ਸੀ ਜਿਹੜੇ ਬਾਰਡਰ ਦੇ ਪਿੰਡਾਂ 'ਚ ਆ ਕਿਉਂਕਿ ਹਲਕਾ ਵੱਡਾ ਹੋਣ ਕਰਕੇ ਅਸੀਂ ਇੱਕ ਪ੍ਰੋਗਰਾਮ ਨਹੀਂ ਰੱਖਿਆ ਸੀ ਔਰ 24 ਪਰਿਵਾਰ ਨੇ ਜਿੱਤੇ 79 ਲੱਖ ਰੁਪਏ ਅੱਜ ਅਸੀਂ ਟੋਟਲ ਇਹਨਾਂ ਦਾ ਮਾਫ ਕਰਕੇ ਜਾ ਰਹੇ ਹਾਂ ਸੋ ਪਰਸੋਂ ਅਸੀਂ ਅੰਨੀ ਵਾਲੇ ਰੱਖਾਂਗੇ ਇੱਕ ਦਿਨ ਛੱਡ ਕੇ ਫਿਰ ਜਾਨੀਸਰ ਵਾਲੇ ਪਿੰਡ ਐ ਪ੍ਰੋਗਰਾਮ ਹੋਊਗਾ ਸੋ ਇਸ ਗਾ ਲਈ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਇਹ ਸਰਕਾਰ ਦੀ ਕੋਸ਼ਿਸ਼ ਹੈ ਵੀ ਜਿਹੜਾ ਗਰੀਬ ਜਿਹੜੇ ਸਾਡੇ ਐਸੀ ਪਰਿਵਾਰ ਨੇ ਜਾਂ ਹੈਂਡੀਕੈਪਡ ਜਿਨ੍ਹਾਂ ਨੇ ਕਰਜ਼ੇ ਲਈ ਸੀ ਉਤਾਰ ਨਹੀਂ ਸਕਦੇ ਸੀ ਸੋ ਇਹ ਸਹੂਲਤ ਦੇ ਕੇ ਸਰਕਾਰ ਨੇ ਉਸ ਘਰ ਦੇ ਚੁੱਲ੍ਹੇ ਜਗਦੇ ਕਰਤੇ ਨਹੀਂ ਅਸੀਂ ਵੇਖਿਆ ਕਰਜ਼ੇ ਨਾਲ ਲੋਕਾਂ ਨੇ ਕੀ ਆਪਦੇ ਘਰਾਂ ਦੇ  ਕਿ ਅੱਜ ਤੁਹਾਡੇ ਸਾਹਮਣੇ ਇਹ ਸਰਕਾਰ ਲੋਕਾਂ ਦੀ ਬਾਹ ਫੜਦੀ ਹੈ ਵੀ ਕੋਈ ਨਹੀਂ ਕਿ ਤੁਸੀਂ ਕਰਜ਼ਾ ਨਹੀਂ ਲਾ ਸਕਦੇ ਤਾਂ ਕੋਈ ਨਹੀਂ ਸਰਕਾਰ ਤੁਹਾਡੇ ਨਾਲ ਖੜੀ ਹੈ ਸੋ ਇਸ ਗੱਲ ਦੀ ਮੁਬਾਰਕਵਾਦ ਵੀ ਹੈ ਔਰ ਇਹ ਨਵੀਂ ਸ਼ੁਰੂਆਤ ਵੀ ਹੈ ਉਹਨਾਂ ਗਰੀਬ ਪਰਿਵਾਰਾਂ ਲਈ ਜਿਹੜੇ ਕੰਮ ਕਰਦੇ ਕਈ ਵਾਰੀ ਉਹ ਫੇਲਿਅਰ ਵੀ ਹੋ ਜਾਂਦੇ ਆ ਕਿਉਂਕਿ ਜਦੋਂ ਬੰਦਾ ਇਨਸਾਨ ਕੰਮ ਕਰਦਾ ਹਮੇਸ਼ਾ ਸਕਸੈਸ ਨਹੀਂ ਹੁੰਦਾ ਉਹਦੇ ਤੋਂ ਕਈ ਗਲਤੀਆਂ ਵੀ ਹੋ ਜਾਂਦੀਆਂ ਕਈ ਵਾਰੀ ਕੁਦਰਤ ਦੀ ਵੀ ਮਾਰ ਵੱਜ ਜਾਂਦੀ ਹੈ ਸੋ ਇਸ ਗੱਲ ਦੀ ਮੁਬਾਰਕਵਾਦ ਅੱਜ ਦੇ 24 ਪਰਿਵਾਰਾਂ ਲਗਭਗ ਜਦੋਂ ਕਰਜ਼ਾ ਲਿਆ ਸੀ ਉਸ ਟਾਈਮ ਤਾਂ 5-6 ਲੱਖ ਰੁਪਏ ਹੀ ਲਿਆ ਸੀ ਜੀ ਇਹ 1993 ਦੀ ਗੱਲ ਹੈ 93 ਕੇ 94 ਦੇ ਵਿੱਚ ਅਸੀਂ ਮਿੰਨੀ ਬੱਸ ਦਾ ਲਿਆ ਸੀ ਜੀ ਉਸ ਤੋਂ ਬਾਅਦ ਸਿਸਟਮ ਨੂੰ ਫੇਲ ਹੋ ਗਿਆ ਬੱਸ ਜਿਹੜੀ ਕਾਰਪੋਰੇਸ਼ਨ ਨੇ ਲਾलाम ਕਰਤੀ ਜੀ ਤੇ ਉਸ ਤੋਂ ਬਾਅਦ ਕੋਈ ਰਜਗਾਰਤਾ ਰਹੀ ਨਹੀਂ ਕਿ ਜਿੱਥੇ ਅਸੀਂ ਕਰਜ਼ਾ ਦੇ ਸਕਦੇ ਸੀ ਜੀ ਪਰ ਹੁਣ ਕਾਫੀ ਲੰਬੇ ਸੰਘਰਸ਼ ਤੋਂ ਬਾਅਦ ਇੱਕ ਅਸੀਂ ਐਸਸੀ ਸੰਘਰਸ਼ ਕਮੇਟੀ ਬਣਾਈ ਸੀ 2002 ਵਿੱਚ 2002 ਤੋਂ ਲੈ ਕੇ ਅੱਜ ਤੱਕ ਕਾਫੀ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਰਿਆਂ ਨੇ ਅਸੀਂ ਮੰਗ ਪੱਤਰ ਦੇਂਦੇ ਰਹੇ ਔਰ ਕਰਜ਼ੇ ਵਾਸਤੇ ਕਰਜ਼ਾ ਮੁਕਤੀ ਵਾਸਤੇ ਵੀ ਪ੍ਰਿਆਸ ਕਰਦੇ ਰਹੇ ਪਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆਈ ਹੈ ਹੁਣ ਇਹਨਾਂ ਨੇ ਪੂਰੇ ਪੰਜਾਬ ਦੇ ਐਸਸੀ ਕਾਰਪੋਰੇਸ਼ਨ ਵੱਲੋਂ ਜਿੰਨੇ ਵੀ ਘਰਾਂ ਦਾ ਕਰਜ਼ਾ ਸੀ ਉਹ ਮਾਫ ਕੀਤਾ ਗਿਆ ਔਰ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਮੈਡਮ ਬਲਜੀਤ ਕੌਰ ਜੀ ਦਾ ਜੋ ਮੰਤਰੀ ਨੇ ਸਾਡੇ ਬਹੁਤ-ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਹਨਾਂ ਗਰੀਬ ਪਰਿਵਾਰਾਂ ਤੇ ਉਹਨਾਂ ਨੇ ਮਿਹਰ ਭਰਿਆ ਜਿਵੇਂ ਕਹਿੰਦੇ ਨੇ ਵੀ ਹੱਥ ਹੀ ਰੱਖਿਆ ਔਰ ਉਹਨਾਂ ਦਾ ਕਰਜ਼ਾ ਜਿਹੜਾ ਹੈ ਪਤਾ ਸਾਰਾ ਮਾਫ ਕਰ ਦਿੱਤਾ ਹੈ ਔਰ ਇਹਦੇ ਵਿੱਚ ਐਮਐਲਜੀ ਦੇ ਕੁਮਾਰ 골ਡੀ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਿਆਂ ਜਿਨ੍ਹਾਂ ਨੇ ਅੱਜ ਸਾਨੂੰ ਸਰਟੀਫਿਕੇਟ ਦੇ ਕੇ ਇਸ ਕਰਜੇ ਤੋਂ ਮੁਕਤ ਕੀਤਾ ਹੈ ਵੈਗਰੂ ਜੀ ਦਾ ਖਾਲਸਾ ਤੇ ਵੈਗਰੂ ਜੀ ਦਾ ਕਰਜਾ ਮਾਫ ਹੋਇਆ ਤੁਹਾਡਾ ਵੀ ਹੋ ਗਿਆ ਜੀ ਹਾਂਜੀ ਹਾਂਜੀ ਕਿੰਨਾ ਹੋਇਆ ਜੀ ਆਪਣਾ 2 ਲੱਖ ਤੇ 19000 19 1900 ਖੁਸ਼ ਹੋ ਖੁਸ਼ ਕੀ ਕਹਿਣਾ ਚਾਹੁੰਦੇ ਅਸੀਂ ਇਹਨਾਂ ਸਰਕਾਰ ਦਾ ਧੰਨਵਾਦ ਕਰਨੇ ਆ ਵੀ ਕੋਈ ਅੱਗੇ ਸਰਕਾਰ ਨਹੀਂ ਕਿਸੇ ਵੀ ਮਾਫ ਕੀਤਾ ਪਰ ਇਹ ਧੰਨ ਸਰਦਾਰ ਭਗਵੰਤ ਸਿੰਘ ਮਾਨ ਦਾ ਹੈ ਜਿਸ ਨੇ ਦੁਨੀਆ ਨੂੰ ਕਰਜ਼ੇ ਤੋਂ ਮੁਕਤ ਕੀਤਾ ਹੈ ਤੇ ਇਹਦਾ ਧੰਨਵਾਦ ਕਰਨੇ ਆ ਐਮਐਲ ਸਾਹਿਬ ਦਾ ਵੀ ਧੰਨਵਾਦ ਕਰਨੇ ਆ ਤੇ ਸਾਰੀ ਸਰਕਾਰ ਦਾ ਵੀ ਧੰਨਵਾਦ ਕਰਨੇ ਆ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂਜੀ ਭਾਈ ਜੀ ਜਿਹੜਾ ਅੱਜ ਇਹ ਹੋਇਆ ਹੈ ਵਾਹਿਗੁਰੂ ਜੀ ਕੀ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਿੰਡ ਮੁਕਮਣੀ ਦੇ ਸਰਪੰਚ ਜੋ ਵਿਚਾਰਾਂ ਗਰੀਬਾਂ ਦੀ ਜੋ ਲੋਕਾਂ ਨੇ ਲਿਆ ਰਿਹਾ ਹੈ ਲੌਨ ਤੇ ਜੋ ਭੁਗਤਾਨ ਨੇ ਮਾਫ ਕੀਤਾ ਮੈਂ ਬਹੁਤ ਧੰਨਵਾਦ ਐਮਐਲ ਬੋਲਡੀ ਕੁਮੋਜਦਾ ਵੀ ਕਿੜਾ ਇੱਥੇ ਟ੍ਰੇਆਂ ਪੇਂਡ ਆ ਕੇ ਲੌਨ ਮਾਫ ਕਰਾਏ ਨੇ ਅੱਗੇ ਤੋਂ ਲੈ ਵੀ ਲੋਕਾਂ ਦੇ ਕਰਦੇ ਰਹੇ ਨੇ ਮਾਫ ਬਹੁਤ ਧੰਨਵਾਦ